Pindan aaley.
ਪੰਜਾਬ ਵੀ ਰਿਹਾ ਔਖੀ ਮੈਕਸੀਕੋ ਅਾਲੀ ਕੰਧ ਟੱਪਣੀ।
ਬਾਈ ਯਾਰ, ਮੇਰਾ ਤਾਂ ਅਠਾਰਾਂ ਲੱਖ ਰੁਪਈਆ ਲੱਗ ਗਿਆ ਯਾਰ ਏਜੰਟਾਂ 'ਚ।
ਮੇਰਾ ਬਾਈ ਲੱਗ ਗਿਆ ਬਾਈ।
ਆਹ ਪਤਾ ਨਹੀਂ ਸੀ ਵੀ ਆਹ ਕੰਮ ਵੀ ਕਰਾਉਣਗੇ ਇਹ।
ਮੈਨੂੰ ਕਹਿੰਦੇ ਉਹ ਟਿੱਬੇ ਤੋਂ ਗਾਹਾਂ ਟੱਪ ਜੀ, ਤੈਨੂੰ ਕਹਿੰਦੇ ਗੱਡੀ ਤੇ ਲੈ ਜਾਣਗੇ। ਸਾਲਾ ਘੰਟਾ ਹੋ ਗਿਆ ਇੱਥੇ, ਮੈਨੂੰ ਕੋਈ ਟਿੱਬਾ ਨਹੀਂ ਦਿਸਿਆ।
ਬਾਈ ਜਲੂਸ ਬਾਈ ਜਲੂਸ ਨਿਕਲਿਆ ਪਿਆ, ਪਤਾ ਨਹੀਂ ਕਿੰਨੇ ਕਿਲੋਮੀਟਰ ਕਰਾਉਣਗੇ ਯਾਰ।
ਖੜ ਜਾ, ਉਹ ਕੌਣ ਆ?
ਉਹ ਕੌਣ ਹੋਊ?
ਹੋਰ ਬਾਈ, ਕੀ ਹਾਲ ਆ?
ਇਹ ਤਾਂ ਪੰਜਾਬੀ ਆ।
ਉਹ ਪੰਜਾਬੀ ਆ।
ਕੀ ਹਾਲ ਆ ਬਾਈ?
ਠੀਕ ਆ ਬਾਈ।
ਤੂੰ ਵੀ ਸਾਡੇ ਨਾਲ ਹੀ ਚੱਲਿਆ?
ਹਾਂ, ਮੈਂ ਵੀ ਤੁਹਾਡੇ ਨਾਲ ਹੀ ਆ।
ਤੂੰ ਵੀ ਏਜੰਟਾਂ 'ਚ ਫਸ ਗਿਆ ਬਾਈ?
ਹਾਂ ਬਾਈ।
ਤੂੰ ਕਿੰਨੇ ਦੇ ਆਇਆ ਬਾਈ?
ਮੈਂ ਤਾਂ ਚਾਲੀ ਲੱਖ ਰੁਪਏ ਦੇ ਕੇ ਆਇਆ ਬਾਈ।
ਡਿੱਪੋ ਇਹਦਾ ਬਹੁਤ ਆ ਯਾਰ, ਇੰਨੇ ਦਾ ਆਪਾਂ ਦੋਨਾਂ ਨੇ ਨਹੀਂ ਦਿੱਤੇ।
ਚੱਲ ਆ ਜਾ, ਦੇਖਦੇ ਆ, ਤੁਰਦੇ ਆ ਅੱਗੇ ਕੀ ਮਿਲਦਾ।
ਚਲੋ ਬਾਈ।
ਆ ਜਾਓ।
ਆਇਆ ਗਾਹਾਂ ਦੇਖਦੇ ਆ, ਇੱਕ ਅੱਧਾ ਹੋਰ ਮਿਲ ਜੂ ਆਪਣੇ ਨਾਲ ਦਾ। ਬਹੁਤ ਔਖਾ। ਖਾਣ ਪੀਣ ਨੂੰ ਹੈਗਾ ਬਾਈ ਕੁਛ ਤੇਰੇ ਕੋਲ?
ਨਾ ਬਾਈ।
ਪਾਣੀ ਪੂਣੀ ਹੈਗਾ ਬਾਈ ਯਾਰ?
ਕੁਛ ਨਹੀਂ ਹੈਗਾ ਬਾਈ।
ਗਲਾ ਸੁੱਕਿਆ ਵਾ ਯਾਰ ਜਮਾ।
ਬਾਈ ਗਰਮੀ ਬਹੁਤ ਪੈਂਦੀ ਆ ਯਾਰ।
ਉਹ ਖੜ ਜਾ, ਇੱਕ ਉਹ ਸੀ ਬੰਦਾ।
ਓਏ ਉਹ ਕਿਹੜੇ ਨੇ ਓਏ?
ਪੰਜਾਬੀ ਲੱਗਦਾ ਮੈਨੂੰ।
ਉਹ ਖੜ ਜਾ, ਦੇਖ।
ਆਜੋ ਆਜੋ।
ਓਏ ਆਜੋ ਵੀਰੇ, ਆਜੋ ਆਜੋ।
ਬਾਈ ਕੀ ਹਾਲ ਆ?
ਕਿਵੇਂ ਬਾਈ, ਕਿਵੇਂ ਹੋ, ਕਿਵੇਂ ਹੋ, ਕਿਵੇਂ ਹੋ?
ਆਪਣੇ ਬੰਦੇ ਹੀ ਮਿਲ ਗਏ ਤਾਂ ਆਪਣੇ।
ਬਾਈ ਤੁਸੀਂ ਕਿਵੇਂ?
ਉਹ ਯਾਰ ਸਾਡਾ ਏਜੰਟ ਨੇ ਫਸਾਤਾ ਭੈਣ ਚੋ।
ਬਈ ਚਾਲੀ ਚਾਲੀ ਲੱਖ ਦੇ ਕੇ ਆਇਆ ਸਾਰੇ ਜਾਣੇ।
ਬਾਈ ਇਹਦਾ ਘਰੋਂ ਵੀ
ਪੱਟੇ ਗਏ ਮੇਰੇ ਘਰੋਂ।
ਬਾਈ ਖਾਣ ਪੀਣ ਨੂੰ ਹੈਗਾ ਤੁਹਾਡੇ ਕੋਲ?
ਨਹੀਂ ਬਾਈ।
ਬਾਈ ਜ਼ਮੀਨ ਵੇਚ ਕੇ ਆਇਆ ਦੋ
ਪਾਣੀ ਪੂਣੀ ਹੈਗਾ ਬਾਈ? ਪਾਣੀ ਪੂਣੀ?
ਪਾਣੀ ਤਾਂ ਹੋਊ ਯਾਰ।
ਸਾਡੇ ਕੋਲ ਕੁਝ ਨਹੀਂ ਹੈਗਾ ਬਾਈ ਯਾਰ।
ਬਾਈ, ਉਹ ਬਾਈ ਪਾਣੀ ਹੈਗਾ ਯਾਰ, ਬਾਈ ਪਾਣੀ ਹੈਗਾ। ਉਹ ਬਾਈ
ਚਲੀ।
ਚਲੋ ਬਾਈ, ਪਹਿਲਾਂ ਪਾਣੀ ਪੀ ਕੇ ਆਉਣੇ, ਆਜੋ।
ਚਲੋ।
ਆਜੋ ਆਜੋ।
ਬਾਈ ਪਾਣੀ ਵੀ ਹੈ ਨਹੀਂ।
ਉਹ ਬਾਈ ਇੱਥੇ ਤਾਂ ਜਮੀ ਸੁੱਕਾ ਪਿਆ ਓਏ।
ਸੁੱਕਾ ਪਿਆ ਓਏ।
ਆਜੋ ਆਜੋ ਆਜੋ।
ਉਹ ਨਹੀਂ ਬਾਈ।
ਮਾਰ ਕੇ ਭਰਾਵਾ ਹੋਤਾ।
ਉਹ ਬਾਈ
ਬਾਈ ਪਾਣੀ ਤਾਂ ਹੈ ਨਹੀਂ ਓਏ।
ਉਹ ਬਾਈ ਮੇਰੀ ਗੱਲ ਸੁਣੋ।
ਹਾਂ ਬਾਈ ਦੱਸ।
ਮੈਂ ਦੇਖਿਆਗਾ ਇੱਥੋਂ ਅੱਧਾ ਕਿਲੋਮੀਟਰ ਦੇ ਨਾ ਇੱਕ ਉਹ ਤਾਰਾਂ ਨੇ, ਉਹ ਕ੍ਰਾਸ ਕਰਕੇ ਆਪਾਂ ਗਾਹਾਂ ਲੰਘ ਸਕਦੇ ਆ।
ਬਾਈ ਮੇਰੀ ਗੱਲ ਸੁਣੋ।
ਫੇਰ ਹੱਲ ਹੋ ਜੂ।
ਇਧਰ ਇੱਥੇ ਟੋਬਾ ਹੀ ਆ।
ਟੋਬਾ ਹੀ ਉਹ ਗਾਹਾਂ ਹੈਗੀਆਂ ਨੇ, ਰੇਗਿਸਤਾਨ ਤੋਂ ਗਾਹਾਂ। ਆਜੋ ਕੁਛ ਕਰਦੇ ਆ।
ਚਲੋ ਬਾਈ, ਹੁਣ ਇੰਨਾ ਤੁਰ ਕੇ ਉੱਥੇ ਹੋਰ ਥੋੜਾ।
ਮਿਲੂਗਾ ਪਾਣੀ ਤਾਂ ਮਿਲੂਗਾ।
ਚਲੋ ਚਲੋ ਚੱਲੀਏ ਚੱਲੀਏ।
ਬਾਈ ਐਤਕੀ ਬਾਈ
ਤੇ ਲੈ ਕੇ ਜਾਵਾਂਗੇ।
ਉਹ ਬਾਈ ਕਹਿਣ
ਅਮਰੀਕਾ ਨਹੀਂ ਆਉਣਾ।
ਮੁੜ ਕੇ ਨਹੀਂ ਆਉਣਾ ਬਾਈ।
ਬਾਈ ਦਿਹਾੜੀ ਕਰਨੀ ਮਨਜ਼ੂਰ ਆ।
ਖੜ ਜਾਓ, ਖੜ ਜਾਓ, ਖੜ ਜਾਓ।
ਧਿਆਨ ਨਾਲ, ਬੜਾ ਧਿਆਨ ਨਾਲ ਕੋਈ।
ਬਾਈ ਕਰੰਟ ਹੋਊ ਓਏ, ਕਰੰਟ ਆ, ਕਰੰਟ।
ਓਏ ਓਏ ਕੱਕ ਕੱਕ ਬਾਈ ਦੇਖ ਕੇ ਓਏ।
ਬਾਈ ਉਹ ਬਾਈ ਟੱਪਣਾ ਪਊ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਕੱਲਾ ਕੱਲਾ ਕਰਕੇ।
ਹੈ ਨਹੀਂ, ਹੈ ਨਹੀਂ, ਚਲੋ।
ਚਲੋ, ਸ਼ੁਕਰ ਆ ਓਏ, ਸ਼ੁਕਰ ਆ, ਟੱਪ ਟੱਪ ਟੱਪ।
ਓਏ ਇਹਨੂੰ ਕਿੱਥੋਂ ਲੱਗ ਗਿਆ ਮੁੰਡੇ ਨੂੰ?
ਓਏ ਓਏ ਬੰਦਾ ਓਏ।
ਉਹ ਮੇਰੀ ਗੱਲ ਸੁਣੋ।
ਆਜੋ ਆਜੋ ਬਾਈ।
ਗਾਹਾਂ ਸੈਲਫੀ ਵਾਲਾ ਟਿੱਬਾ ਹੋਊਗਾ।
ਉਹ ਬਾਈ ਡਿੱਗ ਪਿਆ ਓਏ, ਡਿੱਗ ਪਿਆ, ਡਿੱਗ ਪਿਆ।
ਆਜੋ ਆਜੋ ਆਜੋ।
ਉਹ ਦੇਖੀ ਕੀ ਹੋਗਾ, ਦੇਖ।
ਚਲੋ ਆਜੋ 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 ਆਜੋ। ਰਹਿ ਕਰ ਲੋ, ਰਹਿ ਕਰ ਲੋ, ਨੇਰੇ ਦਾ ਟਾਈਮ।
ਬਾਈ ਏਜੰਟ ਵੀ ਛੱਡ ਗਏ ਯਾਰ ਆਪਾਂ ਨੂੰ ਅੱਧ ਵਿਚਾਲੇ।
ਪਿੰਡਾਂ 'ਚ ਕਹਿੰਦੇ ਹੁੰਦੇ ਆ ਸੱਪ ਸਲੂੰਗੀ ਹੁੰਦੀ ਆ ਰਾਤ ਨੂੰ।
ਬਾਈ ਸਹੀ ਗੱਲ।
ਧਿਆਨ ਨਾਲ ਚੱਲੋ, ਰਾਤ ਦਾ ਟਾਈਮ ਆ।
ਬਾਈ ਬਾਈ ਇਕੱਠੇ ਰਹੋ ਸਾਰੇ, ਕੋਈ ਅੱਡੀ ਵੱਡੀ।
ਕੇਰਾਂ ਆਪਾਂ ਬਾਰਡਰ ਟੱਪ ਗਏ, ਫਿਰ ਅਮਰੀਕਾ ਆਪਣਾ।
ਆਪਣਾ।
ਹੁਣ ਤਾਂ ਐ ਲੱਗਦਾ ਜਿਵੇਂ ਸਾਲਾ ਪਿੰਡ ਹੀ ਫਿਰਦੇ ਆ। ਧਿਆਨ ਨਾਲ ਚੱਲੋ ਬਸ।
ਬਾਈ ਗਰਮੀ ਬਹੁਤ ਆ ਯਾਰ।
ਬਾਈ ਖਾਣ ਪੀਣ ਦਾ ਪ੍ਰਬੰਧ ਕਰੋ ਪਹਿਲਾਂ।
ਪਾਣੀ ਦਾ
ਪਾਣੀ ਦਾ ਪ੍ਰਬੰਧ ਕਰੋ।
ਆਜੋ ਗਾਹਾਂ ਦੇਖਦੇ ਆਂ ਆਪਾਂ।
ਮਰ ਗਏ ਬਾਈ ਜਮੀ।
ਉਹ ਦੇਖ ਕੇ ਬਾਈ, ਦੇਖ ਕੇ, ਦੇਖ ਕੇ ਆ ਬੰਦਾ ਪਿਆ ਲੱਗਦਾ ਬਾਈ, ਬੰਦਾ।
ਬਾਈ ਬਾਈ ਕੋਈ ਮੁੰਡਾ।
ਉਹ ਬਾਈ ਕੀ ਹੋ ਗਿਆ?
ਮਰੋਗੇ। ਗਾਹਣਾ ਜਾਇਓ।
ਕੋ ਕੋ ਕੋ- ਕੌਣ ਮਰੂ ਬਾਈ?
ਮਰੋਗੇ।
ਕੌਣ?
ਗਾਹਣਾ ਜਾਇਓ।
ਕੀ ਹੋ ਗਿਆ ਬਾਈ? ਬਾਈ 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 ਬੋਲ।
ਮਰੋਗੇ।
ਕੀ ਬਾਈ, ਕੀ ਹੋ ਗਿਆ?
ਮਰੋਗੇ, ਗਾਹਣਾ ਜਾਇਓ।
ਬਾਈ
ਗਾਹਣਾ ਜਾਇਓ।
ਮੈਨੂੰ ਤਾਂ ਡਰ ਹੀ ਲੱਗਣ ਲੱਗ
ਬਾਈ ਯਾਰ ਬਾਈ ਹੁਣ ਆਪਾਂ
ਗਾਹਣਾ ਜਾਇਓ, ਮਰੋਗੇ। ਸਾਰੇ ਮਰੋਗੇ।
ਬਾਈ ਚੱਲੀਏ ਕਹਾਂ?
ਓਏ ਕੋ ਸੀ ਓਏ, ਉਹ ਸੀ ਉਹ ਸੀ ਉਹ ਸੀ।
ਓਏ ਕੌਣ ਪਿਆ ਓਏ?
ਬਾਈ ਓਏ।
ਨਾ ਨਾ, ਇਹ ਤਾਂ ਕੁਝ ਹੋਰ ਆ।
ਬਾਈ ਯਾਰ ਮੁੜੀਏ।
ਉਹ ਇਕੱਠੇ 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 ਰਹੋ ਚੰਗਾ ਨਾ।
ਬਾਈ ਮੈਂ ਨਹੀਂ ਆਂਦਾ, ਬਾਈ ਮੈਂ ਨਹੀਂ ਆਂਦਾ। ਬਾਈ ਲਿਆਓ ਲਿਆਓ, ਉਹ ਲਿਆਓ ਲਿਆਓ ਲਿਆਓ।
ਉਹ ਨਾ ਨਾ ਬਾਈ।
ਉਹ ਖ- ਉਹ ਖੜ ਭਰਾਵਾ, ਖੜ ਸਾਡੇ ਨਾਲ ਦੇ ਤੂੰ।
ਖੜ ਜਾ ਬਾਈ।
ਬਾਈ ਮੈਨੂੰ ਤਾਂ ਡਰ ਲੱਗਦਾ
ਬਾਈ ਉਹ ਬਾਈ ਹੁਣ ਇਕੱਠੇ ਇਕੱਠੇ ਰਹੋ, ਇਕੱਠੇ ਇਕੱਠੇ ਰਹੋ, ਇਕੱਠੇ ਇਕੱਠੇ ਰਹੋ, ਇਕੱਠੇ ਇਕੱਠੇ ਰਹੋ।
ਬਾਈ ਬਾਈ ਚਾਲੀ ਲੱਖ ਦਿੱਤਾ, ਚਾਲੀ ਲੱਖ।
ਪਾਣੀ ਯਾਰ
ਚਾਲੀ ਲੱਖ ਮੋੜਨਾ ਨਹੀਂ ਬਾਈ।
ਹੋਣੀ ਆ, ਆਜੋ ਆਜੋ।
ਬਾਈ ਨਹੀਂ ਯਾਰ ਬਾਈ, ਬਾਈ ਚਾਲੀ ਲੱਖ ਦਿੱਤਾ ਬਾਈ, ਐ ਨਹੀਂ ਮੁੜਨਾ।
ਬਹਿ ਜਾ ਬਹਿ ਜਾ ਬਹਿ ਜਾ।
ਉਹ ਨਾ ਨਾ।
ਹੱਥ ਮਸਲ ਦੇ।
ਬਾਈ ਜ਼ਮੀਨਾਂ ਵੇਚ ਕੇ ਆਇਆ, ਜ਼ਮੀਨਾਂ ਉੱਥੇ।
ਬਾਈ ਮੈਨੂੰ ਡਰ ਬਹੁਤ ਲੱਗਦਾ ਯਾਰ।
ਬਾਈ ਕੋਈ ਨਾ ਯਾਰ।
ਉਹ ਸਾਨੂੰ ਵੀ ਲੱਗਦਾ ਸੀ ਕਿਹੜਾ ਉਹੀ ਤੁਰੇ ਫਿਰਦੇ ਪਤੰਦਰ ਤੇਰੇ ਨਾਲ।
ਬਾਈ ਕੋਈ ਨਾ, ਪਾਣੀ ਮਿਲੂਗਾ ਆਪਾਂ ਨੂੰ, ਮਿਲੂ ਪਾਣੀ।
ਪਾਣੀ ਮਿਲੂ। ਪਹਿਲਾਂ ਫੇਰ ਇਹਨੂੰ ਬਾਈ ਨੂੰ ਦੇ ਦੇ ਪਾਣੀ।
ਆਜੋ ਚਲੋ।
ਪਹਿਲਾਂ ਦੇਖੋ
ਪਾਣੀ ਪੂਣੀ। ਇੱਕ ਬਾਈ ਆਪਣਾ ਉੱਥੇ ਹੀ ਪਿਆ ਪਿੱਛੇ।
ਬਾਈ ਚਲੋ ਯਾਰ।
ਬਾਈ ਆਪਦਾ ਸੋਚੋ ਹੋਰ ਬਾਈ, ਸੋਚਦੇ ਆ।
ਦਰਖਤ।
ਦਰਖਤ।
ਆਜੋ ਆਜੋ ਆਜੋ।
ਬਾਈ ਫਲ ਹੋਣਗੇ ਬਾਈ ਇਹਨੂੰ ਜਮਾ।
ਬਾਈ ਫਾਲਾ।
ਬਾਈ ਦੇਖੋ।
ਬਾਈ ਫਲ ਤਾਂ ਦਿੰਦਾ ਨਹੀਂ ਬਾਈ।
ਬਾਈ ਚੜਾਂਗੇ ਕਿਵੇਂ ਬਾਈ?
ਨਾ ਬਾਈ ਕੁਛ ਨਹੀਂ ਚੜੇਗਾ ਕਿਵੇਂ, ਹੈ ਹੀ ਨਹੀਂ
ਬਾਈ ਉਹ ਦੇਖੋ, ਆਪਾਂ ਉੱਥੋਂ ਲਾਉਂਦੇ ਆ, ਆਪਾਂ ਸਾਕੀ ਖਾਣਾ ਪਊ ਬਾਈ ਆਪਾਂ ਨੂੰ।
ਸੱਕ ਖਾਵਾਂਗੇ ਯਾਰ।
ਖਾਵਾਂਗੇ ਯਾਰ ਹੁਣ।
ਯਾਰ ਬਾਈ
ਬਾਈ ਭਰਨਾ ਹੀ ਪੈਣਾ ਬਾਈ।
ਬਾਈ ਘਰੇ ਦਾ ਯਾਰ ਰੋਟੀਆਂ ਬਾਈ ਯਾਰ।
ਢਿੱਡ ਤਾਂ ਬਾਈ ਭਰਨਾ ਹੀ ਪੈਣਾ।
ਬਾਈ ਦੇਖ ਲਓ, ਤੋੜ ਲਓ ਬਾਈ, ਤੋੜ ਲਓ ਬਾਈ, ਖਾਣੇ ਤਾਂ ਪੈਣੇ ਹੀ ਆ ਬਾਈ।
ਖਾਣੇ ਤਾਂ ਪੈਣੀ ਆ ਬਾਈ।
ਹੁਣ ਇੱਥੇ ਕਿਹੜਾ ਬੇਬੇ।
ਲਓ ਬਾਈ। ਉਹ ਨਾ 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 ਨਾ।
ਬਾਈ ਕੀ ਹੋ ਗਿਆ?
ਕਈ ਵਾਰੀ ਕੋਈ ਜ਼ਹਿਰ ਜ਼ਹੂਰ ਹੁੰਦੀ ਹੈ।
ਤਾਂ ਸਿੰਪਲ ਜਿਹੀ ਸੱਕ।
ਬਾਈ ਖਾ ਲਈ।
ਪਾਰ ਕਰ ਹੀ ਲੈਣੇ ਅੱਜ ਦਾ।
ਚਲੋ ਹੁਣ ਆਪਾਂ ਆਰਾਮ ਕਰ ਲਓ ਘੰਟਾ।
ਆਰਾਮ ਕਰਦੇ ਆ ਬਾਈ।
ਘੰਟਾ ਕਰ ਲਓ, ਇਦੋਂ ਬਾਅਦ ਚੱਲਾਂਗੇ।
ਬਸ ਠੀਕ,
ਹਮੇ ਪਏ
ਨਾਲੇ ਬਾਈ ਟਿਕਟ ਕੇ ਆਈ।
ਚਲੋ ਹੋ ਜਾਓ ਸਿੱਧੇ।
ਚਲੋ
ਇੱਥੇ ਹੀ ਬਾਈ ਇੱਥੇ ਪੈ ਜਾਓ, ਦੋ ਉਧਰ ਪਰਾਂ ਪੈ ਜਾਓ। ਇੱਥੇ ਹੀ ਪੈ ਜਾਂਦਾ ਬਾਈ।
ਇੱਥੇ ਹੀ ਪਏ ਯਾਰ।
ਨੀਂਦ ਤੇ ਉੱਠ ਖੜਿਓ।
ਮੈਂ ਤਾਂ ਬਈ ਡਾਂਗੀ ਸ਼ਾਮ ਨੂੰ ਉੱਤੇ ਦਾ ਤਾਂ ਪਈਆਂ ਨੂੰ ਮੈਂ ਥੱਕਿਆ ਅੱਗੇ ਪਿਆ
ਉਹ ਕੋਈ ਟਾਈਮ ਹੁੰਦਾ ਸੀ, ਨਜ਼ਾਰੇ ਲੈਂਦੇ ਸੀ ਪਿੰਡਾਂ ਦੇ ਪੈ ਗਏ।
ਬਾਈ। ਸਹੀ ਗੱਲ ਆ
ਇੱਥੇ ਵੀਹ ਵੀਹ ਲੱਖ ਰੁਪਇਆ ਦੇਤਾ, ਕੁਛ ਨਹੀਂ ਬਣਿਆ।
ਬਾਈ, ਚਾਲੀ ਚਾਲੀ ਦਿੱਤਾ ਆਪਾਂ ਨੇ।
ਬਾਈ, ਆ ਪੈਰ ਦੇ ਬਾਈ।
ਘਰ ਦੀ ਬਹੁਤ ਯਾਦ ਹੁੰਦੀ ਹੈ।
ਬਾਈ, ਸੋਚਿਆ ਨਹੀਂ ਚਾਹੇ ਪੈਣਾ
ਬਾਈ, ਸੱਕ ਖਾਣੇ ਪਏ।
ਆ ਜਾ ਬਈ, ਆ ਜਾ, ਆ ਜਾ, ਆ ਜਾ।
ਬਾਈ। ਬਾਈ ਮੈਨੂੰ ਵੀ
ਫੜਾਈ ਫੜਾਈ, ਪਰਨਾ ਫੜਾਈ ਪਰਨਾ। ਆ ਜਾ, ਤੂੰ ਵੀ ਆ ਜਾ, ਜ਼ੋਰ ਲਾ ਕੇ।
ਓ ਬਾਈ, ਓ ਬਾਈ ਮਰਾ।
ਨੰਗਿਆ ਨੰਗਿਆ ਨੰਗਿਆ, ਆ ਜਾ, ਆ ਜਾ,
ਚਲੋ ਚਲੋ ਬਾਈ, ਆ ਜਾਓ, ਆ ਜਾਓ।
ਆ ਜਾ।
ਆ ਜਾ ਬਾਈ, ਆ ਜਾ, ਆ ਜਾ, ਆ ਜਾ ਬਾਈ, ਆ ਜਾ।
ਬਾਂਹ ਫੜੀ
ਆ ਜਾ, ਆ ਜਾ ਬਾਈ।
ਬਾਈ। ਉਹ ਵੀ ਰਹਿ ਗਏ, ਉਹ ਵੀ ਰਹਿ ਗਏ।
ਓਏ ਉਹ ਬਾਈ ਨੂੰ ਆ ਫੜਾਈ ਦੁਪੱਟਾ।
ਬਾਈ
ਆ ਲਓ ਬਾਈ, ਇੱਕ ਜਣਾ ਫੜ ਲਓ।
ਆ ਜਾ, ਆ ਜਾ, ਆ ਜਾ।
ਆ ਜਾ ਬਾਈ।
ਫੜੀ ਫੜੀ ਦੁਪੱਟਾ ਫੜੀ, ਆ ਜਾ।
ਉਹ ਦੁਪੱਟਾ ਚੱਕ ਲਓ। ਉਹ ਲੈ ਬਾਈ ਆਪਣੇ ਯਾਰ, ਕੋਈ ਰਹਿ ਨਹੀਂ ਗਿਆ। ਨਹੀਂ ਨਹੀਂ ਬਾਈ, ਬਾਈ ਫੜ ਲਈ ਸਾਨੂੰ ਵੀ।
ਧਿਆਨ ਨਾਲ ਆਇਓ, ਕੱਲਾ ਕੱਲਾ ਜਾਣਾ ਆਇਓ।
ਬਾਈ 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 ਫੜ ਲਈ ਇੱਥੇ ਹੋ ਗਏ ਬਾਈ। ਆ ਜਾ, ਆ ਜਾ ਬਾਈ, ਆ ਜਾ ਬਾਈ, ਆ ਜਾ। ਉਹ ਬਾਈ ਨੂੰ ਵੀ ਫੜ ਲਈ। ਬਾਈ ਆ ਜਾ, ਆ ਜਾ ਬਾਈ।
ਇੱਕ ਨਾ ਹੰਬ ਜਾਓ, ਹੰਬ
ਓਏ ਹੰਬ ਯਾਰ, ਆ ਜਾ ਬਾਈ, ਆ ਜਾ। ਦੇਖੀ ਬਾਈ, ਦੇਖੀ ਬਾਈ, ਦੇਖੀ ਬਾਈ, ਦੇਖੀ ਬਾਈ, ਠੀਕ ਆ
ਬਾਈ, ਕੀ ਹੋ ਗਿਆ?
ਉਹ ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ,
ਠੀਕ। ਉਹ ਫੜ ਲਓ ਬਾਈ ਨੂੰ, ਬਾਈ ਨੂੰ ਫੜ ਲਓ।
ਖੜ ਦੋ, ਖੜ ਬਾਈ ਆ ਬਾਈ।
ਥੱਲੇ ਬਹਿ ਜਾਓ, ਥੱਲੇ ਬਹਿ ਜਾਓ,
ਬਾਈ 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 ਗੱਡੀ ਆਉਂਦੀ ਉਹ ਬਾਈ, ਗੱਡੀ ਆਉਂਦੀ।
ਓਏ ਉੱਤੇ ਫੌਜ ਵੀ ਲੱਗੀ ਹੁੰਦੀ ਆ।
ਲੋਕ ਲੋਕ ਥੱਲੇ ਥੱਲੇ ਬਾਈ, ਥੱਲੇ ਬਾਈ।
ਥੱਲੇ ਬਹਿ ਜਾਓ।
ਬਈ ਇੱਥੇ ਫੌਜ ਵੀ ਹੁੰਦੀ ਆ।
ਹੁਣ ਆ ਜਾਓ, ਹੁਣ ਆ ਜਾਓ, ਹੁਣ ਆ
ਬਾਈ, ਫੌਜ ਬਹੁਤ ਨੇ
ਫੌਜ ਤਾਂ ਹੁੰਦੀ ਹੁੰਦੀ ਆ, ਆਰਮੀ ਵੀ ਹੁੰਦੀ ਆ।
ਜਾਓ,
ਸਹੀ ਗੱਲ ਆ ਬਾਈ।
ਬਾਈ।
ਬਾਈ ਗੋਲੀ ਮਾਰਦੇ, ਗੋਲੀ ਬਾਈ, ਜਾਂ ਤਾਂ ਬਚ ਕੇ
ਫੇਰ ਯਾਰ ਹੁਣ ਲੰਘਾਂਗੇ ਕਿਵੇਂ ਬਾਈ?
ਗੋਲੀ ਨਾ ਮਾਰਨ ਬਾਈ, ਹੌਲੀ ਹੌਲੀ ਲੰਘਿਓ।
ਬਾਈ। ਕੰਧਾਂ ਦੇ ਲੋ ਕਿੱਡੀਆਂ ਕਿੱਡੀਆਂ।
ਰਾਤ ਦਾ ਟਾਈਮ ਆ, ਸਾਰਿਆਂ ਨੂੰ ਸਹੀ ਟਾਈਮ ਇਹ ਹੋਊ।
ਆਜੋ ਬਾਈ ਫਿਰ।
ਠੀਕ ਆ ਬਾਈ।
ਜੇ ਹੁਣ ਲੰਘ ਗਏ ਤਾਂ ਪਾਰ ਆ, ਨਹੀਂ ਤਾਂ ਫਿਰ ਉਹ ਰਾਹ 'ਚ ਬੰਦਾ ਦੇਖਿਆ ਨਾ ਪਿਆ,
ਬਾਈ ਦੇਖੀ
ਹਾਂ ਹਾਂ ਬਾਈ।
ਬਸ ਉਹੀ ਹਾਲ ਹੋਣਾ ਆਪਣਾ।
ਬਾਈ, ਉਹ ਤਾਂ ਨਹੀਂ ਆਪਾਂ ਹੁਣ ਬਾਈ ਆ
ਬਸ ਹੌਸਲਾ ਨਾ ਕੋਈ ਹਾਰਿਓ,
ਠੀਕ ਆ ਬਾਈ।
ਬਾਈ, ਤੇਰੇ ਨਾਲ ਹੀ।
ਠੀਕ ਆ? ਚਲੋ ਹੁਣ ਆਪਾਂ ਅੱਗੇ ਦੇਖਦੇ ਹਾਂ ਜਾ ਕੇ।
ਆ ਜਾਓ ਬਾਈ।
ਹਾੜਾ ਹਾੜਾ ਛੱਡਣਾ ਪੰਜਾਬ ਵੀਰਿਆ, ਔਖੀ ਮੈਕਸੀਕੋ ਅਾਲੀ ਕੰਧ ਟੱਪਣੀ। ਹਾੜਾ ਹਾੜਾ ਛੱਡਣਾ ਪੰਜਾਬ ਵੀਰਿਆ, ਔਖੀ ਮੈਕਸੀਕੋ ਅਾਲੀ ਕੰਧ ਟੱਪਣੀ।
ਬਾਈ ਬਾਈ ਆ ਬਾਈ ਆ ਗਿਆ। ਬਾਈ ਠੀਕ ਹੈ?
ਠੀਕ ਆ ਬਾਈ।
ਠੀਕ ਆ ਬਾਈ।
ਬਾਈ ਮਸਾਂ ਚੜ ਕੇ।
ਬਾਈ ਬੁਰਾ ਹਾਲ ਹੋ ਗਿਆ ਸਾਡਾ। ਬਾਈ ਆਹ ਦੇਖ ਲਾ, ਬਾਹਾਂ ਬੂਹਾਂ ਸਭ ਕੁਝ ਲਿਆ ਗਿਆ ਬਾਈ ਮੇਰਾ ਤਾਂ। ਬਾਈ ਤੂੰ ਕੀ ਲੈਦਾ ਸਾਡੇ
ਅਮਰੀਕਾ ਬਾਈ ਜਾਣ।
ਜਮਾ ਨਹੀਂ ਬਾਈ, ਜਮਾ ਹੀ ਨਹੀਂ।
ਬਈ ਪਿੰਡ ਚ ਦਿਹਾੜੀ ਕਰ ਲੈਂਦੇ। ਇੱਕ ਬੰਦਾ ਆਪਣਾ ਥੱਲੇ ਰਹਿ ਗਿਆ।
ਲੋਕ ਤਾਂ ਕਹਿ ਦਿੰਦੇ ਅਮਰੀਕਾ ਗਿਆ।
ਸਹੀ ਗੱਲ ਆ ਬਾਈ।
ਬਹੁਤ ਔਖਾ।
ਪਤਾ ਤਾਂ ਜਾ ਕੇ ਲੱਗਦਾ ਅਮਰੀਕਾ ਕੀ ਹੈ।
ਅੱਜ ਪਤਾ ਲੱਗਿਆ ਬਈ
ਆਪਣੇ ਪਿੰਡਾਂ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਦੇ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ।